ਹਾਂ ਦੱਸ।
ਜਿੰਨੇ ਤੈਨੂੰ ਲੱਗਦੀ ਆ ਲਾ ਦੇ, ਜਿਹੜੇ ਜਾਇਜ਼ ਮੁੱਲ ਨਾ ਇਹਦੀ ਨਾ ਮੇਰੀ।
ਨਾ ਕੰਨ ਚ ਦੱਸ ਦੇ, ਗੱਲ ਗਲਤ ਹੋ ਜਾਂਦੀ। ਨਾ ਨਾ, ਪੰਦਰਾਂ ਦੀ ਦੇਣੀ ਹੈ, ਸਾਢੇ ਪੰਦਰਾਂ ਦੀ। ਹੁਣ ਕੀ ਕਰਾਂ ਦੱਸ, ਉਹਦੇ ਬਿਨਾਂ ਚੱਲ ਗਿਆ ਮੈਂ। ਤੇਰੀ ਚੀਜ਼ ਆ, ਕਾਹਤੋਂ ਸੰਗਦਾ ਹੈ?
ਅਸੀਂ ਕਾਹਨੂੰ ਬੱਕਰੀਆਂ
ਨਹੀਂ, ਗੱਲ ਮੇਰੀ ਲੱਖ ਰੁਪਏ ਦੀ ਨਹੀਂ ਹੈਗੀ।
ਆ ਕੱਲਿਆ ਮੰਗ ਲਾ, ਠੀਕ ਹੈ ਤੇ
ਕੱਲੀ ਕੱਲੀ ਦਾ ਨੇੜੇ
ਤੇ ਕੱਲੀ ਦਾ ਤਾਂ ਮੰਗ ਲਿਆ ਵੀ,
ਮੈਂ ਗੱਲ ਤੈਨੂੰ ਸੱਚੀ ਏ ਕਹੂੰ।
ਤੈਨੂੰ ਤਾਂ ਕੁਝ ਨਹੀਂ ਕਹਿੰਦੇ, ਕੱਲੀ ਦਾ ਤਾਂ ਵੀਹ ਮੰਗਦੇ ਆ, ਤਿੰਨਾਂ ਦਾ ਪੰਤਾਲੀ ਹੈ।
ਹਾਂ ਜੀ, ਕੱਲੀ ਦਾ ਵੀਹ ਮੰਗਦੇ ਆ, ਦੱਸੋ। ਆ ਤੇਰੇ ਵਾਲੀ ਸਾਈ ਦੇ, ਮੇਰੇ ਵਾਲੀ ਲੁਕੋ ਲਾਣਾ ਮੈਂ। ਹਾਂ ਦੱਸ।
ਜਿੰਨੇ ਤੈਨੂੰ ਲੱਗਦੀ ਆ ਲਾ ਦੇ, ਜਿਹੜੇ ਜਾਇਜ਼ ਮੁੱਲ ਨਾ ਇਹਦੀ ਨਾ ਮੇਰੀ।
ਨਾ ਕੰਨ ਚ ਦੱਸ ਦੇ, ਗੱਲ ਗਲਤ ਹੋ ਜਾਂਦੀ। ਨਾ ਨਾ, ਚੁੱਪ। ਲਾਸਟ ਉੱਥੇ ਹੋਣੀ ਨਹੀਂ, ਲਾਸਟ ਮਾੜੀ ਮੋਟੀ ਗਾਹਾਂ ਹੋਊਗੀ, ਕਿਉਂ ਰੇਲ ਗੱਡੀ ਲੋਕ ਰੁਕਦੀ ਰੁਕਦੀ
ਮੈਂ ਤਾਂ ਇੱਕ ਗੱਲ ਦੱਸਦਾ, ਮੈਂ ਤਾਂ ਦੋਧੀ ਨੂੰ ਪਿਆਉਣਾ ਦੁੱਧ, ਉਹ ਬੱਚੀ ਜੰਮੀ ਆ, ਉਹਨਾਂ ਨੇ ਕਿਹਾ ਬੱਕਰੀ ਦਾ ਦੁੱਧ ਚਾਹੀਦਾ, ਆਪਦੀਆਂ ਪੱਠਾ ਵੇਚ ਕੇ ਲੈਤੇ।
ਬੜਾ ਕੁਛ ਦੇਊਗੀ ਇਹ। ਹਰਾ ਬਰਸੀਨ ਪਾਈ ਤੇ ਇਹਨੂੰ ਪਾਈ ਜੌਂ, ਅੱਜ ਕੱਲ ਠੰਡੇ ਨੇ, ਕਣਕ ਚ ਰਲਾ ਕੇ।
ਹਾਂ, ਬਸ ਦੁੱਧ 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 ਚਾਹੀਦਾ ਆਪਾਂ ਨੂੰ ਇਹਦੀ ਉਹਦੇ ਹਿਸਾਬ ਨਾਲ ਕਰ
ਚੰਗੀ ਬੱਕਰੀ ਆ ਨਾ, ਇਹ ਹਰੀ ਕਰਾ ਦੀ ਗਾਹਾਂ ਮਹੀਨੇ ਜੇਠ ਦੇ ਚ ਬੋਲ ਪੂਗੀ, ਕੱਤੇ ਸੂਪੂਗੀ। ਇਹਨੇ ਤਾਂ ਘਾਟਾ ਨਹੀਂ ਦੇਣਾ, ਵੱਧ ਹੀ ਦੇਣਾ।
ਕਰ ਫਿਰ।
ਚੌਦਾਂ ਹਜ਼ਾਰ ਕਹਿੰਦਾ ਜੀ, ਹੋਰ ਕਿੰਨੇ ਦੀ ਦੇਣੀ ਹੈ?
ਨਾ
ਇੱਕੋ ਦੱਸ ਦੇ ਮੇਰੇ ਕੰਨ ਚ ਤੂੰ ਵੀ।
ਯਾਰ, ਘੱਟ ਦੀ ਦੇ ਦਿਆਂਗੇ ਉਹਨੇ।
ਮੈਂ ਤਾਂ ਦਿਹਾੜੀ ਲੈਣੀ ਹੈ ਭਾਈ ਤੇਥੋਂ ਵੀ ਉਤੋਂ ਵੀ। ਹਜ਼ਾਰ ਘੱਟ ਕਹਿੰਦਾ ਜੀ ਵੀਹ ਤੋਂ। ਪੰਦਰਾਂ ਦੀ ਦੇਣੀ ਹੈ, ਸਾਢੇ ਪੰਦਰਾਂ ਦੀ। ਹੁਣ ਕੀ ਕਰਾਂ ਦੱਸ, ਉਹਦੇ ਬਿਨਾਂ ਚੱਲ ਗਿਆ ਮੈਂ।
ਨਹੀਂ, ਬਿਨਾਂ ਤਾਂ ਕਰਨ ਚੱਲੇ।
ਤੈਨੂੰ ਪੱਕਾ ਬੰਦਾ ਕਰਕੇ ਚਲਾਈ ਜਾਨਾ, ਹੋਰ ਨੂੰ ਨਹੀਂ। ਕਿਉਂ ਮੈਂ ਵੀਡੀਓ ਦੇਖਦਾ।
ਹਾਂ, ਸਟੇਰਿੰਗ ਨੂੰ ਹੱਥ ਪਾਇਆ ਹੋਇਆ ਵੀ ਇਹ ਪੱਕਾ ਬੰਦਾ ਪੂਰਾ ਪਰਾਂ ਟਾਇਰ ਉਤਰਨ ਨਹੀਂ ਦਿੰਦਾ।
ਹਾਂ ਬੇ ਬੇ ਹਾਂ, ਬਸ ਤਾਂ ਚਲਾਈ ਜਾਨਾ।
ਹਾਂ, ਮੈਂ ਤਾਂ ਟਾਇਰ ਸਹੀ ਲਿਜਾਣਾ ਸਿੱਧਾ ਟੋਣੇ ਦੇ ਟੇਸਣ ਨੂੰ।
ਵੀਹ ਮੰਗੇ
ਸੋਲਾਂ ਹਜ਼ਾਰ ਦੀ ਦਿੰਨਾ ਸਰਦਾਰਾ।
ਨਾ
ਨਾ ਨਾ
ਹੁਣ ਤਾਂ ਨੇੜੇ
ਖੜ ਜਾ ਯਾਰ ਦੋ ਮਿੰਟ, ਖੜ ਜਾ। ਇਹ ਮੇਰੇ ਵਾਲੇ ਪੰਜ ਸੌ ਪਿੱਛੇ ਝਿੰਝ ਕਰਿਆ, ਤੂੰ ਵੀ ਝਿੰਝਕਦਾ ਪਿੱਛੇ ਨੂੰ। ਕੀ ਹੋ ਗਿਆ? ਗਰੀਬ ਦੀ ਰੋਟੀ ਦਿਓ। ਵਿਆਹ ਕਰ ਲਿਆ, ਸਾਹਾ ਕਰ ਲਿਆ, ਸਾਰਾ ਕੁਝ ਕਰ ਲਿਆ। ਲਾਗੀ ਨੂੰ ਝੋਰੇ ਭੋਰੇ ਪਾਟਿਆ ਹੋਇਆ ਸੂਟ,
ਖਾਲੀ ਆ, ਮੂਹਰੇ ਮੇਦ ਵੀ ਨਹੀਂ,
ਜੰਨ ਚ ਮਾਰਦਾ ਦੁਨੀਆ ਨੂੰ ਸਲੂਟ।
ਬੱਕਰਾ ਨਹੀਂ ਜੀ
ਮੂਰੇ ਮੇਦ ਵੀ ਨਹੀਂ ਹੈਗੀ ਨਾ ਖਾਲੀ।
ਲੈ ਨਾ ਕਰ ਬੇਇੱਜ਼ਤੀ ਬੱਕ ਬੱਕਰੀ। ਓ ਖੜ ਜਾ ਯਾਰ।
ਫਿਰ ਮੈਂ
ਸਾਢੇ ਸੋਲਾਂ ਹਜ਼ਾਰ ਦੀ ਵੇਚ,
ਨਾ ਯਾਰ,
ਚੱਲ ਫਿਰ ਰਹਿਣ ਉਹ ਰਹਿਣ ਦੇ, ਉਹ ਕਹਾਂ ਨੂੰ
ਸਤਾਰਾਂ ਦੀ ਹੋ ਗਈ, ਫੜ। ਸਤਾਰਾਂ ਦੀ ਲੈ ਜਾ, ਲੈ ਲੈ ਜਾ, ਲੈ ਜਾ, ਲੈ ਜਾ। ਚੱਕ ਪਿਆ ਆਪਣੀ ਦੋਤੀ ਨੂੰ ਦੁੱਧ।
ਲਾਈਨਾਂ ਵਾਲਾ ਆਹ ਕਰਾ
ਬੱਕਰੀਆਂ ਕੋਕਾ ਸਾਲੀ ਨਗੀਨਾ।
ਆਪ ਨੂੰ
ਖੁਸ਼ ਆ ਬਾਬਾ?
ਖੁਸ਼ ਇਹ ਬੱਚੇ ਖੁਸ਼ ਚਾਹੀਦੇ ਨੇ, ਆਪਾਂ ਵੀ ਖੁਸ਼ ਹਾਂ।
ਭਾਈ ਬੱਚੇ ਖੁਸ਼ ਹੋ?
ਆ ਇਦਾਂ ਉਦੋਂ ਖੁਸ਼ ਹੋ ਜਾ ਜਮਾ ਜਮਾ।
ਹੁਣ ਸਾਰਾ ਪੰਜਾਬ ਮੇਰੇ ਨਾਲ ਲੱਗੂ, ਆਪਾਂ ਮੋਰਚਾ ਜਿੱਤਣਾ ਕਿਸਾਨੀ ਮੋਰਚੇ ਚੋਂ।
ਹੁਣ ਆ ਬੱਚੀ ਆ ਬੱਚੀਆਂ ਵੀ ਵੇਚਣੀਆਂ ਨੇ ਹੁਣ।
ਪੱਠਾਂ ਨੇ ਦੋਵੇਂ
ਲਾ ਤੇ ਕੱਤਣੀ ਨੂੰ ਫੁੱਲ ਵੀ ਕੱਤਣੀ ਕਿਵੇਂ ਕੱਤੀ ਜਾਊਗੀ।
ਚੰਗੀਆਂ ਚੰਗੀ ਬੱਕਰੀ ਦੀਆਂ ਨੇ।
ਹੁਣ ਵੇਚ ਦਾਂਗੇ, ਪੂਰੇ ਕਰਾ ਦੂੰ ਤੇਰੇ। ਹੁਣ ਤਾਂ ਖੁਸ਼ ਹੈ? ਹੁਣ ਹੋ ਜਾਣਗੇ ਪੂਰੇ।
ਉਹ ਲਿਖਾਈ ਲਖੂਈ ਦਾ ਉਹਦਾ ਪਤਾ ਨਹੀਂ ਸਾਨੂੰ ਇਹਨੂੰ ਪੁੱਛਿਆ।
ਇੱਕ ਵਿਕ ਜੂ, ਇੱਕ ਨੂੰ ਲੈ ਜੀ, ਨਹੀਂ ਦੂਏ ਗੇੜੇ ਮੇਲਾ ਦੇਖ ਜੀ ਬਹਾਨੇ ਨਾਲ।
ਓਏ ਦੂਜੇ ਦਿਨ ਕਣਕ ਨਹੀਂ ਲੱਗਾਂਗੇ ਹੁਣ।
ਕਣਕ ਇੱਕ ਦਿਨ ਤੇਰੇ ਮੈਂ ਚੱਲਿਆਉਂਗਾ, ਵਢਾਉਂਗਾ। ਹਾਂ, ਇੱਕ ਦਿਨ ਵਢਾਉਂਗਾ ਮੈਂ ਤੇਰੇ,
ਵੱਢਣੀ ਤਾਂ ਮਸ਼ੀਨ ਨੇ ਐ, ਆਪਾਂ ਨੇ ਤਾਂ ਸਾਂਭ ਸਮਝਿਆ ਕਰਨਾ।
ਤੂੜੀ ਪਵਾਉਂਗਾ ਕੋਠੇ 'ਚ। ਬਾ ਬੰਨ ਕੇ ਮੜਾਸਾ, ਮੈਂ ਕੀ ਕੰਮ ਨਹੀਂ ਜਾਣਦਾ।
ਪੰਜ ਸੌ ਤੋਂ ਫੜ
ਕਹਿੰਦਾ ਤੂੜੀ ਦੇ ਉੱਤੇ ਚੜਨੀ, ਉਦੋਂ ਲੱਗ ਜੀ ਵੀਡੀਓ ਬਣਾਉਣ।
ਹਾਂ, ਦੱਬੀ ਜਾਊਂਗਾ।
ਢੋਲ ਭਰ ਦੂ ਕਣਕ।
ਆ ਪੰਜ ਸੌ ਮਿਲਾ।
ਆਪਾਂ ਨੂੰ ਕੀ ਫਿਰ ਫੇਰ ਕੀ ਹੁੰਦਾ ਯਾਰ, ਕੰਮ ਕਰਾਉਣ ਵਾਸਤੇ ਨੇ ਦੇ।
ਇਹਦਾ ਨੱਚ ਨੱਚ ਕੇ ਮਤਲਬ।
ਹਾਂ,
ਰਾਜੂ, ਪੂਰੇ ਸਤਾਰਾਂ ਚ ਕਰੀਏ।
ਪੂਰੇ ਸਤਾਰਾਂ।
ਪੱਠਾ ਰਹੇਗਾ ਹੁਣ ਯਾਰ, ਪੱਠਾ ਨਹੀਂ ਕਰ।
ਪੱਠਾ ਹੀ ਕਰਦੇ ਰਾਜੂ ਨਾ।
ਕਿੰਨੇ ਕਿੰਨੇ ਟਾਈਮ ਦੀਆਂ ਪੱਠਾ?
ਉਹ ਪਤਾ ਨਹੀਂ ਜੀ। ਲੈ ਸਰਦਾਰ, ਚਾਹੇ ਦਾ ਕਰਾ ਦੀ ਲਿਖਿਆਈ,
ਹਾਂ ਬਾਈ, ਬਰਾੜ ਨੂੰ
ਪੱਠਾ ਰਾਜਵੀਰ ਨੂੰ ਦਵਾ।
ਚਾਹੇ ਸੌ ਰੁਪਏ ਨੂੰ ਖਾਲਸੇ ਦੀ ਇੱਜ਼ਤ ਕਰ ਛੋੜ ਤਾ,
ਬਾਈ ਬਰਾੜ ਚੱਕ ਪੱਠਾ ਯਾਰ, ਦੇਖੀ ਜਾਊ।
ਮੈਂ ਤਾਂ ਕਰਾਂਗੇ
ਉਹ ਲਗਾਈ ਕਰਾ ਲਗਾਈ ਕਰਾ।
ਆਪੇ ਕਰਾ ਲਈ, ਸੌ ਰੁਪਏ ਲੈ ਲੈ ਤੂੰ।
ਅੱਛਾ ਜੀ।
ਇਕੱਠੀ ਬਣਾ ਦਿਓ।
ਬਾਈ ਜੀ, ਹੋਇਆ ਨਹੀਂ ਕੰਮ ਉਹ,
ਹਾਂਜੀ ਹਾਂਜੀ।
ਹੋਇਆ ਨਹੀਂ ਹਜੇ ਉਹ ਕੰਮ। ਮੈਂ ਸੌਦਾ ਜਿਹਾ ਕਰੀ ਜਾਂਦਾ ਸੀ ਮਾੜਾ ਜਿਹਾ ਕਿਤੇ। ਮੈਂ ਤੈਨੂੰ ਦੱਸ ਦੂ ਜੇ ਹੁੰਦਾ। ਚਲ ਕੋਈ ਨਹੀਂ, ਦੱਸੂ ਮੈਂ ਤੈਨੂੰ, ਪੱਕਾ ਨਹੀਂ ਕਰਦਾ।
ਨਜ਼ਰ ਟਿਕਦੇ ਤੇ ਬੱਕਰੀ ਕੋਲੇ ਖੜੂਗਾ ਭਲਾ ਕੰਨ ਖਾ
ਸਤਾਰਾਂ
ਹੈ
ਜਾਣਗੇ।
ਸਤਾਰਾਂ
ਪੱਠਿਆਂ ਦੇ ਕਿੰਨੇ ਰਹਿ ਗਏ?
ਸਤਾਰਾਂ ਹੋ ਗਿਆ ਜੀ।
ਹਜ਼ਾਰ ਹੋ ਗਿਆ ਜੀ, ਦੁਬਾਰਾ ਗਿਣ ਲਓ।
ਕਿੰਨੇ ਰਹੇ ਹੁਣ ਪੱਠਿਆਂ ਦਾ?
ਚੌਂਤੀ ਨੋਟ ਗਿਣ ਲਓ ਬਸ, ਚੌਂਤੀ ਗਿਣ ਲਓ।
ਸਤਾਰਾਂ ਦਾ ਹੋਇਆ।
ਫਿਰ ਉਹਨੇ ਜਿੰਨਾ ਚਿਰ ਪੱਟਨੇ ਬੱਕਰੇ ਆਏ ਨਾਲ ਤਾਂ ਰੱਖ ਲਈ ਮਾੜਾ ਜਿਹਾ।
ਹੂੰ
ਜਿੰਨਾ ਚਿਰ ਨਹੀਂ ਫਿਰ ਆਹ ਖਾਰੂ ਪਾਈ ਜਾਣਗੇ ਉਹਨਾਂ ਚਿਰ।
ਮੈਂ ਤਾਂ ਜਾਣਾ।
ਚੌਂਤੀ ਪੰਜ ਸਤਾਰਾਂ, ਬਸ ਸਤਾਰਾਂ ਹਜ਼ਾਰ ਹੋ ਗਿਆ ਰਾਜੂ,
ਇਸ ਤਰ੍ਹਾਂ
ਹੂੰ
ਸਤਾਰਾਂ ਹਜ਼ਾਰ।
ਤਿੰਨਾਂ ਦਾ ਚਾਲੀ ਨਾਲ।
ਹਾਂ ਜੀ, ਪੂਰੇ ਹੋ ਗਏ ਜੀ।
ਅਗਣ ਵੀ ਚੌਂਤੀ ਦੇ।
ਠੀਕ ਆ ਬਾਈ।
ਹੁਣ ਤੁਹਾਨੂੰ ਛੋਟ ਕਰਨੀ ਹੈ ਭਾਈ।
ਹਾਂ,
ਕਰੋ ਜੀ ਛੋੜ ਸਰਦਾਰ ਨੂੰ।
ਬਾਈ ਇੱਧਰ ਫਿਰ ਮੜਾ
ਆਏ ਲੈ, ਹੁਣ ਲਿਖਾਈ ਕਰਾ ਦੇ। ਇੱਕ ਸੌ ਰੁਪਇਆ ਲਿਖਾਈ ਵਾਲੇ ਲੈਣਗੇ ਨਾ ਖਰੀਦ ਵੇਚ ਵਾਲੇ।
ਅੱਛਾ,
ਲਿਖਾਈ ਕਰਾ ਕੇ ਪਰਚੀ ਲਿਆ, ਪਰਚੀ ਲਿਆ ਭਾਈ।
ਬਸ ਦੇ ਦੇ ਕਿ ਨਹੀਂ, ਦੋ ਸੌ ਦੇ ਦੀ।
ਇਹਦੇ ਨਾਲ ਨੂੰ ਤੇ ਨਾਲ ਵਗ
ਲੈ ਖੁਸ਼ ਹੈ ਬਾਈ ਓਏ?
ਉਹ ਪਰਚੀ ਵੀ ਨਾਲ ਦੇਣੀ ਪਊ।
ਆ ਵੀ ਤੇਰੇ ਵੇਚ ਨੂੰ ਲੈ ਇੱਕ ਪੰਜਾ, ਹੁਣ ਮੈਨੂੰ ਦੇ ਦੇ ਮੇਰਾ।
ਆ ਪੰਜ ਸੌ ਦਾ ਟੁੱਟਿਆ ਦੇ ਦੇ ਯਾਰ, ਪੰਜ ਸੌ ਦਾ ਟੁੱਟਿਆ।
ਲੈ ਬਾਈ
ਮੇਰੇ ਲਈ ਪੰਜ ਸੌ ਪੂਰਾ
ਲੈ ਰਾਜੂ, ਸੌ ਰੁਪਇਆ ਤੈਨੂੰ,
ਆ ਨਾਗ ਤਿੰਨ ਲਿਖੇ ਨੇ ਪਰਚੀ ਕਿਤੇ ਕਿਵੇਂ
ਪੂਰਾ ਨਹੀਂ,
ਕੱਟ ਲਾ।
ਕਰਾਂ?
ਲੈਣੇ ਤੇ ਤੂੰ
ਇਹ ਇੱਕ ਦੀ ਹੋ ਜੂਗੀ
ਕਿੰਨਾ ਦੇਣਾ ਰਾਜੂ?
ਪੰਜ ਸੌ ਰੁਪਈਆ ਜੀ, ਬੱਕਰੀ ਬੱਚੇ ਦਾ ਪੰਜ ਸੌ ਹੀ ਲੈਣਾ।
ਅੱਛਾ ਜੀ।
ਨੇਮਤ ਵਾਲਾ
ਹੂੰ।
ਮੈਂ ਆਪੇ ਭਾਂਗੇ ਟੋਟੇ ਤੋਂ ਕਢਾ ਤੇ ਬਾਬੇ ਕਨੀਓ। ਉਹ ਤਾਂ ਖੁਸ਼ੀ ਤੋਂ ਦੇਊ, ਉਹਨੇ ਤਾਂ ਮੁੱਲ ਲਈ ਹੈ,
ਮੈਂ ਕਿਹਾ
ਫਿਰ ਇਹ ਤੋਂ ਲੈ ਲਾ ਤੂੰ।
ਤੇਰੀ ਵੇਚੀ ਹੈ।
ਹੈ।
ਹਾਂ,
ਖੁਸ਼ ਹੋ ਕੇ ਦੇਈ, ਦੁਖੀ ਹੋ ਕੇ ਨਾ ਦੇਈ।
ਲੈ ਦੇ ਫਿਰ।
ਖੁਸ਼ ਹੋ ਕੇ ਦੇਈ, ਨਹੀਂ ਦੇਣੇ ਨਾ ਵੀ ਦੇਈ।
ਦੇ ਦੇ ਕੋਈ ਨਾ।
ਹਾਂ, ਖੁਸ਼ ਹੋ ਕੇ ਦੇਈ।
ਹੁਣ ਇਹਨਾਂ ਲੈ ਹੁਣ ਪੱਠਾ ਵਿਕਾ ਦੇ ਫਿਰ ਹੁਣ।
ਜਿਉਂਦਾ ਰਹਿ। ਪੱਠਾ ਹੀ ਵੇਚਾਂਗੇ, ਸ- ਸੱਬਰ ਤਾਂ ਰੱਖ।
ਆਹ ਲੈ ਪਰਚੀ ਆ ਦੀ ਲਿਖਾਈ ਕਰ।
ਓਏ ਤੱਤੀ ਐ ਖਿਚੜੀ, ਮੂੰਹ ਮੱਚ ਜੂ,
ਆ ਲਿਖਾਈ ਕਰਾ ਕੇ ਲਿਆ। ਅੰਦਰ
ਨਾਲ ਲੈ
ਠੰਡੀ ਕਰ ਲੈ।
ਜਾ ਕੇ ਬਾਈ ਇੱਕ ਬੱਕਰੀ ਲਿਖਵਾ ਦੇ, ਫਿਰ ਲੰਘਣ ਨਹੀਂ ਦਿੰਦੇ।
ਆ ਨਗ ਸਾਡੇ ਤਿੰਨ ਨੇ।
ਤਿੰਨ ਚੋਂ ਦੋ ਕਰ ਲਈ, ਇੱਕ ਸਾਡਾ ਲੱਗ ਲੱਗ ਲਿਖਾ।
ਲੈ ਬਈ ਸਰਦਾਰ, ਹੁਣ ਦੇ ਦੇ ਜੋ ਮਰਜ਼ੀ।
ਹਾਂ, ਮੈਨੂੰ ਚਾਰ ਸੌ।
ਕੋਈ ਨਾ।